ਪਾ ਪੂਰਾ ਪੂਰਾ ਚਾਹ ਪਾ। ਐ ਮਸ਼ੀਨ ਦੀ ਹੋ ਗਈ ਸੈਲਫ ਦੀ ਪ੍ਰੋਬਲਮ। ਇਹਦੀ ਘੁੱਗੀ ਘੁੱਗੀ ਸੜ ਗਈ ਜਮਾਂ ਹੀ।
ਸੈਲਫ ਸੜ ਗਈ।
ਅੱਛਾ, ਸਾਰੀ ਸੈਲਫ ਹੀ ਗਈ।
ਖਾਓ ਰੋਟੀ, ਮੈਂ ਜਾਊਂਗਾ ਟਰਾਲੀ।
ਫਿਰ ਚੱਲੀਏ ਆਪਾਂ।
ਹੌਲੀ ਹੌਲੀ ਲੈ ਕੇ ਆਈਂ, ਗੱਲ ਸੁਣ ਲਾ।
<laughs>
ਜ਼ੋਰ ਬਹੁਤ ਲੱਗਿਆ ਵਾ।
ਚਾਚਾ ਸਾਲੀਆਂ ਬਾਹਾਂ ਦੁਖਣ ਲੱਗ ਗਈ ਅੱਜ ਓਏ।
ਹਰਕੀ ਦੀ ਤਾਂ ਸੁਣ ਲਓ, ਨਹੀਂ ਕਹਿੰਦਾ ਮੈਂ ਚਾਹ ਲੈਣ ਸਾਰਿਆਂ ਨੇ ਲੈ ਕੇ।
<laughs> ਉਰੇ ਤੇ ਬਾਹਰ ਇੱਧਰ।
ਇੱਧਰ ਹੋਰ ਬਾਹਰ ਕੱਢ ਦੇ ਮਾੜਾ ਜੀ।
ਗਰਮੀ ਲੱਗੇ ਤਾਂ।
ਹਾਂ।
ਗਰਮੀ ਹੈਗੀ ਆ।
ਗਰਮੀ ਮੈਨੂੰ ਸਭ ਤੋਂ ਵੱਧ ਆਈ ਵੀ ਹੈ, ਤੁਸੀਂ ਜ਼ੋਰ ਘੱਟ ਮਾਰਿਆ।
ਅਸੀਂ ਮੋਟੀਆਂ ਕਮੀਜ਼ਾਂ ਪਾਈਆਂ ਵੀਆਂ, ਚਾਚੇ ਨੇ ਬਨੈਣ ਪਾਈ ਵੀ ਹੈ।
ਮੈਂ ਗਲਤੀ ਕਰਤੀ, ਪੱਲੀ ਵੀ ਹੇਠਾਂ ਵਿਛਾ ਦੇਣੀ ਸੀ ਸਭਾ ਜੋਗੀ।
ਲਓ ਜੀ ਮਿੱਤਰੋ, ਪਰਾਲੀ ਦਾ ਕੰਮ ਨਿਬੇੜ ਕੇ ਨਿਕਲ ਚੁੱਕੇ ਆ ਮਸ਼ੀਨਾਂ ਲੈ ਕੇ। ਤੇ ਪਹਿਲਾਂ ਤਾਂ ਤੁਸੀਂ ਧੁੰਦ ਚੈੱਕ ਕਰੋ, ਦੇਖੋ ਧੁੰਦ ਕਿੰਨੀ ਹੋ ਗਈ। ਇੱਕ ਗੋਗੀ ਲੈ ਕੇ ਆਇਆ ਪਿੱਛੇ ਮਸ਼ੀਨ, ਮੂਹਰੇ ਡਿੰਪਾ ਚ ਹੈ। ਤੇ ਹੁਣ ਜਾ ਕੇ ਕਟਰ ਵਰ ਲੋ ਕਿ ਅੱਜ ਮੁੱਛਲ ਵੱਢਣੀ ਆ ਫੇਰ।
ਘਰ ਦਾ ਇੱਕ ਕੰਮ ਕਰਦੇ ਆ, ਘਰਾਂ ਚਾਹ ਪੀ ਕੇ ਆਉਂਦੇ ਆ ਪਹਿਲਾਂ, ਫਿਰ ਆ ਕੇ ਖੇਤਾਂ 'ਚ ਪੀਂਦੇ ਆ ਵੀ ਲੈ ਕੇ 3 ਵਜੇ ਵਾਸਤੇ, ਉਹ ਵੀ ਆਉਂਦੀ ਵਾਰੇ ਪੀ ਲੈਂਦੇ ਆ।
ਬਈ ਟਰੈਕਟਰ 'ਚ ਜ਼ੋਰ ਬਹੁਤ ਆ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਬਾਈ, ਕੱਲ੍ਹ ਟਰਾਲੀਆਂ ਲਿਆਏ ਸੀ ਭਰ ਕੇ, ਸੁਸਾਇਟੀ ਦਾ ਰੇਹ ਲਿਆਏ ਸੀ ਚੱਕ ਕੇ, ਕਿਉਂਕਿ ਟਰੱਕ ਮਿਲੇ ਨਹੀਂ, ਫਿਰ ਪਿੰਡ ਦੀਆਂ ਟਰਾਲੀਆਂ ਕਰਕੇ ਲੈ ਗਏ ਤੇ ਹੁਣ ਕੱਢ ਕੇ ਹਟੇ ਆ ਟਰਾਲੀ ਨੂੰ, ਤੇ ਫਿਰ ਇਹ ਤੋਂ ਬਾਅਦ ਫਿਰ ਸੁਸਾਇਟੀ 'ਚ ਲੈ ਜਾਵਾਂਗੇ ਟਰਾਲੀ, ਉੱਥੇ ਜਾ ਕੇ ਆਪਣੀ ਖਾਲੀ ਹੋ ਜੂਗੀ ਇਹ। ਤਿੰਨ ਚਾਰ ਟਰਾਲੀਆਂ 'ਚ ਲਿਆਂਦਾ ਮਾਲ, ਤੇ ਬਾਕੀ ਆ ਸਾਰੇ ਬੱਤੇ ਬੁੱਤੇ ਖੋਲ੍ਹੇ ਟਰਾਲੀਆਂ ਦੇ, ਸਪੈਸ਼ਲ ਪਿੰਡ ਪਿੰਡ ਦੀਆਂ ਟਰਾਲੀਆਂ ਗਈਆਂ ਤੀਆਂ ਆਪਣੀਆਂ। ਕਿੰਨਾ ਥੈਲਾ ਅੱਜ ਤਕਰੀਬਨ ਹੈ? ਮੈਂ ਕਿੰਨਾ ਕੁ ਥੈਲਾ ਹੋਊਗਾ?
ਵੀ ਫਿਰ 300 ਥੈਲਾ ਹੋਊ।
300। ਵਜਨ ਖਾਸਾ ਹੋ ਗਿਆ 300 ਥੈਲੇ ਦਾ, ਹੈਨਾ? ਵਜਨ ਹੋ ਗਿਆ ਚੰਗਾ। ਤੇ ਟਰਾਲੀ ਦੇ ਟਾਇਰ ਟੱਪਾ ਵੀ ਕੱਲਾ ਰੇਹ ਲੇਦਾ ਹੀ 135 ਕੁਇੰਟਲ ਤੇ ਤਿੰਨ ਚਾਰ ਟਰਾਲੀਆਂ। ਪਰ ਇਹਦਾ ਆਇਆ ਨਾ ਵੀ ਮੂਹਰੇ ਮੂਹਰੇ ਜ਼ਿਆਦਾ ਹੋ ਗਿਆ ਵਜਨ। ਜੇ ਤਾਂ ਬਰਾਬਰ ਵਜਨ ਹੋ ਜਾਂ ਫਿਰ ਟਰੈਕਟਰ ਲਿਫਟ ਵੀ ਚੱਕੀ ਜਾਂਦੇ ਆ। ਤੇ ਦੋ ਟਰਾਲੀਆਂ ਉਰੇ ਖੜੀਆਂ ਤੀ ਰਾਤ ਸ਼ੈੱਡ 'ਚ, ਤੇ ਇੱਥੇ ਹੁਣ ਇੱਕ ਗਈ ਉਧਰ, ਤੇ ਇਹਨੂੰ ਵੀ ਥੋੜ੍ਹੇ ਟਾਈਮ ਤੱਕ ਲੈ ਕੇ ਜਾਵਾਂਗੇ। ਹਲੇ ਪਹਿਲਾਂ ਜੈਕ ਲਾ ਕੇ ਖੜਾ ਰਹੇ ਆ, ਕਿਉਂਕਿ ਅਸੀਂ ਕੱਢਣੀ ਆ ਪਰਾਲੀ ਥੋੜ੍ਹੀ ਜਿਹੀ, ਹਨਾ ਬਈ? ਤੇ ਬਾਕੀ ਤਵਾਈ ਚਾਚੇ ਚੰਗੀ ਹੋ ਗਈ ਸ਼ੈੱਡ ਦੀ।
ਤਵਾਈ ਤਾਂ ਹੁਣ ਦਬਦੀ ਨਹੀਂ ਟਰਾਲੀ।
ਹੁਣ ਟਰਾਲੀ ਕੇ ਇੱਥੇ ਜੇ ਹਲ ਫੇਰੀ ਜਾਈਏ, ਹਲ ਵੀ ਨਹੀਂ ਲੱਗਣੇ ਸੌਖੇ ਜੇ, ਹਨਾ? ਡਿੰਪੇ ਚਾਚੇ, ਪਹਿਲਾਂ ਤੈਨੂੰ ਮੁਬਾਰਕਾਂ ਜਨਮ ਦਿਨ ਦੀਆਂ। ਅੱਜ ਇਹਦਾ ਵੀ ਜਨਮ ਦਿਨ ਹੈ।
ਮੇਰਾ।
ਅੱਜ ਡਿੰਪੇ ਚਾਚੇ ਦਾ ਜਨਮ ਦਿਨ ਅੱਜ।
ਬਸ। ਤੇ ਇਹਦੇ ਵਿੱਚੋਂ ਹੁਣ ਟਰੈਕਟਰ ਕੱਢਿਆ ਉਹ ਵਾਲਾ ਆਪਾਂ ਨੇ, ਤੇ ਵਜ਼ਨ ਬਹੁਤ ਆ ਬਈ। ਲਿਫਟ 'ਚ ਜਣੀ ਚੱਕੀ ਨਹੀਂ ਗਈ ਟਰਾਲੀ, ਕਿਉਂਕਿ ਮੂਹਰੇ ਥੈਲੇ ਜ਼ਿਆਦਾ, ਪਿੱਛੇ ਘੱਟ ਤਾ। ਚੂੜੀ ਵਾਲੀ ਜਿਹੜੀ ਆਪਾਂ ਘੋੜੀ ਲਾ ਦਿੰਦੇ ਆ ਨਾ, ਆਹ ਇਹਦਾ ਇੰਨਾ ਕੁ ਨਿਆਰਾ ਰਿਹਾ ਅੱਜ, ਅੱਜ ਪਤਾ ਲੱਗਿਆ, ਅੱਜ ਪਹਿਲੀ ਵਾਰ ਵਰਤੋਂ ਚ ਆਈ ਹੈ ਇਹ। ਤੇ ਇਹੀ ਸੇਮ ਪਿੰਨ ਜਿਹੜੀ ਇਹਨਾਂ 'ਚ ਪੈਂਦੀ ਹੈ, ਉਹੀ ਉਹ ਉਧਰਲੀ ਸਾਈਡ, ਉਹ ਜਿਹੜਾ ਸਟਾਰ ਜਿਹਾ ਨਹੀਂ ਬਣਿਆ ਵਾ, ਉਹ ਸਾਹਮਣੇ ਵਾਲਾ ਆਹ ਵਾਲਾ, ਇਹਦੇ ਵਿੱਚ ਪਈ ਆ ਉਹ ਰਾਡ, ਉਹੀ ਇਹਦੇ 'ਚ ਪੈਂਦੀ ਹੈ ਸੇਮ ਮਤਲਬ, ਹਨਾ। ਤੇ ਇਹਨੇ ਬਈ ਦੂਜੇ ਜੈਕਾਂ ਨਾਲੋਂ ਵੀ ਵੱਧ ਕੰਮ ਕਰਿਆ ਅੱਜ ਇਹ ਘੋੜੀ ਨੇ। ਗੁਟਕੇ ਲਾਤੇ ਆਪਾਂ ਨੇ ਕਿਉਂਕਿ ਘੋੜੀ ਥੱਲੇ ਜਾਂਦੀ ਤੀ ਤੇ ਵਜਨ ਬਹੁਤ ਆ। ਉਰੇ ਲਾ ਲਾ ਕੇ ਵੀ ਦੇਖ ਲਈ ਟਰੈਕਟਰ ਤੇ, ਜਣੀ ਮਤਲਬ ਮੂਹਰੇ ਤੋਂ ਉੱਠ ਖੜਦਾ ਤਾਂ ਟਰੈਕਟਰ, ਲਿਫਟ ਨਹੀਂ ਤੀ ਜਣੀ ਚੱਕੀ ਜਾਂਦੀ। ਫਿਰ ਦੂਆ ਟਰੈਕਟਰ ਤਾਂ ਨਹੀਂ ਲਾਇਆ ਕਿਉਂਕਿ ਉਧਰਲੇ ਸਾਈਡ ਇਹਦੇ ਪੰਗਾ ਖਾਸਾ ਹੋਇਆ, ਪੌੜੀ ਪੂੜੀ ਕਰਕੇ ਵੀ ਲੱਗਣਾ ਨਹੀਂ। ਸੋ ਤਾਂ ਕਰਕੇ ਆਪਾਂ ਨੇ ਇਹ ਚੂੜੀ ਨਾਲ ਚੱਕ ਚੱਕ ਕੇ ਇਹ ਲਾਤੇ, ਮੂਹਰੇ ਗੁਟਕੇ ਲੱਗ ਗਏ, ਪਿਛਲੇ ਪਾਸੇ ਇੱਕ ਦੂਆ ਲਾ ਦੇਣਾ ਆਪਾਂ 85 ਵਾਲਾ ਜੈਕ। ਟਾਇਰ ਦੇਖੋ ਕਿੱਥੇ ਤੱਕ ਬੈਠੇ ਪਏ, ਵਜਨ ਚੰਗਾ ਹੈ। ਹੁਣ ਪਿੱਛੇ ਦੇ ਜੈਕ ਲੱਗ ਰਹੇ, ਮੂਹਰੇ ਨੂੰ ਚੂੰ ਚੂੰ ਕਰਦੀ ਹੈ। ਡਾਲਾ ਖੋਲ੍ਹਿਆ ਤਾਂ ਕੱਲ੍ਹ, ਡਾਲੇ ਨੇ ਬੱਲੇ ਬੱਲੇ ਕਰਾਤੀ। ਕਿੰਨੇ ਕੁ ਵਜਨ ਦਾ ਹੋਊਗਾ ਜੀ ਆਹ ਵਾਲਾ ਪਿੱਛੇ ਪਿੱਛੇ ਵਾਲਾ ਡਾਲਾ ਇਹਦਾ? 1 ਕੁਇੰਟਲ ਪਾਰ ਕਹਿੰਦੇ ਤੇ ਉਹ। ਹਾਂਜੀ। ਸਪੋਰਟਾਂ ਬਹੁਤ ਪੈ ਗਈਆਂ ਵਿੱਚ। ਡਾਲਾ ਖੋਲ੍ਹਿਆ ਤਾਂ ਇਹਦਾ। ਤੇ ਹੁਣ ਚੱਲਦੇ ਆਂ ਪਰਾਲੀ ਨੂੰ, ਉਸ ਤੋਂ ਬਾਅਦ ਫਿਰ ਕੰਬਾਈਨਾਂ ਲੈ ਕੇ ਜਾਣੀ ਆ। ਬਾਕੀ ਮੌਸਮ ਬੜਾ ਚੇਂਜ ਹੋ ਗਿਆ ਬਈ, ਇੱਕਦਮ ਦਸੰਬਰ ਮਹੀਨੇ ਵਾਲਾ ਮੌਸਮ ਚੱਲ ਰਿਹਾ, ਲੱਗ ਰਿਹਾ ਵੀ ਹਾਂ ਵੀ ਜਿਵੇਂ ਸਵਾ ਵਾਲੇ ਦਿਨਾਂ 'ਚ ਨਹੀਂ ਹੁੰਦੀ ਧੁੰਦ। ਆ ਦੇਖੋ ਧੁੰਦ ਪਈ ਵੀ ਇੱਧਰ ਨੂੰ, ਆਪਣੇ ਘਰ ਤੋਂ ਨਿਕਲਦੀ ਸਾਰ ਫਿਰ ਸਾਹਮਣੇ ਖੇਤ ਆ ਜਾਂਦੇ ਆ। ਧੁੰਦ ਦੇਖੋ ਕਿੰਨੀ ਪਈ ਵੀ ਆ। ਤੇ ਬਸ ਮੁੱਛਲਾਂ ਦਾ ਵੀ ਥੋੜ੍ਹਾ ਬਹੁਤਾ ਜਿਹਾ ਕੰਮ ਰਹਿ ਗਿਆ, ਉਸ ਤੋਂ ਬਾਅਦ ਫਿਰ ਹੁਣ ਕਣਕਾਂ ਦੀ ਬਿਜਾਈ ਵੱਲ ਨੂੰ ਹੋਣਾ, ਕਿਉਂਕਿ ਜਦ ਤੱਕ ਇਹ ਖੇਤ ਬੱਤ ਆ ਜਾਣੇ ਆ, ਧੁੱਪ ਨਿਕਲੂਗੀ ਤਾਂ ਖੇਤ ਬੱਤ ਆਉਣੇ ਆ, ਨਹੀਂ ਤਾਂ ਉਵੇਂ ਹੀ ਗਿੱਲੇ ਮਲੀਲੇ ਜਿਹੇ ਲੱਗੀ ਜਾਂਦੇ ਆ ਹਲੇ ਖੇਤ। ਕਣਕਾਂ ਦਾ ਕੋਈ ਸੁਰ ਦਾ ਪਤਾ ਹੀ ਨਹੀਂ ਲੱਗ ਰਿਹਾ ਵੀ ਕਦ ਕੁ ਕਣਕਾਂ ਬੀਜੀ ਜਾਣਗੀਆਂ, ਕਦੋਂ ਕੁ ਨਹੀਂ। ਦੇਖ ਲਓ ਵੀ ਨਵੰਬਰ ਵੀ ਅੱਧੋ ਅੱਧ ਚ ਪਹੁੰਚ ਗਿਆ ਕੰਮ, ਹਨਾ? ਨਹੀਂ ਤਾਂ ਇੰਨੀ ਇੰਨੀ ਕਣਕਾਂ ਨਿਕਲੀਆਂ ਵੀ ਹੁੰਦੀਆਂ, ਪਿਛਲੇ ਸਾਲ ਨਿਕਲੀਆਂ ਵੀ ਤੀਆਂ। ਹੁਣ ਤੁਸੀਂ ਦੇਖ ਲਓ ਕਦ ਖੇਤ ਬੱਤ ਆਏ, ਕਦ ਉਹਨਾਂ ਦੀ ਵਹਾਈ ਹੋਈ, ਫਿਰ ਸੁਹਾਗਾ ਵੱਜਣਾ ਦੱਬ ਕੇ, ਹਨਾ, ਐਨ ਭੋਰ ਕੇ, ਫਿਰ ਉਸ ਤੋਂ ਬਾਅਦ ਬਿਜਾਈ ਨੂੰ ਲੱਗਣਾ। ਫਿਰ ਬਿਜਾਈ ਦਾ ਵੀ ਕੰਮ 1 ਲੱਖ ਤਾੜ ਦਾ ਮੱਚਣਾ ਪੂਰਾ, ਵੀ ਰੋਜ਼ ਇੱਕ ਇੱਕ ਮਿੰਟ ਦਾ ਲਾਹਾ ਹੋਊਗਾ ਵੀ ਫਟਾਫਟ ਬੀਜ ਦਈਏ ਯਾਰ, ਹਨਾ। ਸੋ ਸਾਰੇ ਕੰਮ ਫੁੱਲ ਸਪੀਡ 'ਚ ਚੱਲਣੇ ਆ। ਤੇ ਬਾਕੀ ਹੁਣ ਮਾੜਾ ਜਿਹਾ ਕਿ ਰੱਬ ਦੇਵੇ ਸਾਥ, ਹੁਣ ਬੱਦਲ ਜੇ ਨਾ ਕੱਢੇ ਹਲੇ, ਕਿਉਂਕਿ ਬੱਦਲ ਜੇ ਨਿਕਲੀ ਗਈ ਤਾਂ ਖੇਤ ਬੱਤ ਨਹੀਂ ਆਉਣੇ, ਉਨੀ ਓ ਕਣਕ ਲੇਟ ਹੋਈ ਜਾਣੀ ਅੱਗੇ ਅੱਗੇ, ਹਨਾ। ਸੋ ਟਰਾਲੀ ਤਿਆਰ ਹੈ, ਇਹਦਾ ਵੀ ਬੈੱਡ ਖੋਲ੍ਹਤਾ ਆਪਾਂ ਨੇ, ਕੱਲ੍ਹ ਬੈੱਡ ਲੱਗਿਆ ਹੋਇਆ ਤਾਂ ਜਾਂ ਟਰਾਲੀ ਭਰੀ ਤੀ ਇਹ। ਤੇ ਆਹ ਮਸ਼ੀਨਾਂ ਹੁਣ ਤਿਆਰ ਆ, ਫਿਰ ਹੁਣ ਇਹ ਜਾਣਗੀਆਂ। ਅੱਜ ਦੇਖਦੇ ਸ਼ਾਇਦ ਕਟਰ ਬਾਹਰ ਘਰ ਤੋਂ ਲਾ ਲੈ ਚੱਲੀਏ ਪਿੰਡੇ, ਬਹੁਤੀ ਦੂਰ ਨਹੀਂ ਜਾਣਾ, ਪਿੰਡੇ ਜਾਣਾ। ਜਿੰਨਾ ਕੁ ਆ ਬਾ ਮੁੱਛਲ ਦਾ 4-5 ਦਿਨ ਚ ਨਿਬੇੜ ਕੇ ਸਾਈਡ 'ਚ ਕਰੀਏ ਮਸ਼ੀਨਾਂ ਨੂੰ ਵੀ।
ਜਦੀ ਭਾਜਣਾ ਮੈਂ ਲਿਆਉਣਾ ਚਾਹ
ਐਂਟਰ ਪਹੀ ਤੀ ਗਿੱਲੀ,
ਹਾਂ
ਪਰ।
ਉਹ ਬਾਸੀਆਂ ਵਾਲੀ ਜ਼ਮੀਨ ਲਈ ਵੀ ਸੀ।
ਹਾਂ।
ਕਹਿੰਦਾ ਟਰਾਲੀ ਬੜੀ ਔਖੀ ਗਈ ਵਾਲੀ ਇੰਨੀ ਲੀਹਾਂ 28 ਵਾਲੇ ਨਾਲ।
ਅੱਛਾ।
ਨਹੀਂ ਕਿ ਇੱਕ ਨਾ ਕੋਈ ਦੂਆ ਤਾ ਉਹ ਐਂਟਰ, ਇੱਕ 28 ਵਾਲਾ।
ਹਾਂ ਹਾਂ,
ਭਾਈ ਐਂਟਰ ਨਾਲ ਟਰਾਲੀ ਭਰ ਲਈ, 28 ਵਾਲਾ ਮੂਹਰੇ ਪਾ ਲਿਆ ਸੀ ਭਰ ਕੇ।
ਫਸ ਗਿਆ।
ਕਿੱਲੇ ਡੇਢ ਕਿੱਲੇ ਟਰਾਲੀ ਊਂ ਪਰਾਲੀ ਢੋਈ। ਬਸ ਪਿੱਛੇ ਤਾਂ ਦੇਖਿਆ ਹੀ ਨਹੀਂ, 28 ਵਾਲੇ ਚੌਕ 'ਚ ਦੱਬੀ ਆਈ ਗਿਆ ਜਾਂ ਪਿੱਛੇ ਪਿਆ ਡੈਕਾ, ਟਰਾਲੀ ਪੁੱਠੀ। ਮੈਂ ਬਾਬਾ ਤਾਂ ਕਹਿੰਦਾ ਵੀ ਮੈਂ ਤਾਂ ਚੱਲਿਆ, ਕਹਿੰਦਾ ਵੀ ਚਾਹ ਲੈਣ।
ਕੰਮ ਤਾਂ ਪਈਆ ਕਰਨ ਵਾਲੇ ਵੀ ਮੈਂ ਚੱਲਦਾ ਜੀ, ਹੁਣ ਤੁਸੀਂ ਭਰ ਲਿਆ।
ਲਓ ਜੀ, ਅੱਜ ਪੂਲਿਆਂ ਨੇ ਫੇਰ ਦਮ ਤੋੜਤਾ। ਕੱਲ ਤਾਂ ਚਾਚਾ ਪਰਾਲੀ ਨਰਮ ਹੈ ਨਾ, ਪੂਲਿਆਂ ਦਾ ਵੀ ਕੋਈ ਕਸੂਰ ਨਹੀਂ, ਆਹੀ ਸੁੱਕੀ ਪਰਾਲੀ ਹੁੰਦੀ।
ਯਾਰ ਵਜਨ ਬਹੁਤ ਆ ਪੁੱਲਿਆਂ 'ਚ, 15 ਕਿਲੋ ਤੇ ਘੱਟ ਮੈਂ ਕਹਿੰਦਾ ਪੁੱਲਾ ਨਹੀਂ।
ਆ ਗਰਮੀ ਦੱਸਦੀ ਹੈ ਤੇਰੀ, ਗਰਮੀ ਦੱਸਦੀ ਹੈ ਸਾਰਿਆਂ ਦੀ ਦੱਸਦੀ
20 ਕਿਲੋ 700 ਗ੍ਰਾਮ, 20 ਕਿਲੋ 700 ਗ੍ਰਾਮ ਦਾ
20 ਕਿਲੋ 700।
ਪੂਰਾ ਭਾਈ ਪੂਰਾ।
ਪੂਲਾ। ਹਾਂ ਹਾਂ,
ਸਕੀਮਾਂ ਦੇਖੋ ਕਿਵੇਂ ਚੱਲ ਰਹੀਆਂ, ਤੁਹਾਨੂੰ ਸਕੀਮਾਂ ਦਿਖਾ ਦਈਏ। ਪਹਿਲਾਂ ਇੱਕ ਬੰਦਾ ਪਿੱਛੇ ਵੀ ਕਢਾਵਾ ਸੀ।
ਆ 20 25 ਕਿਲੋ ਦੇ ਘੱਟ ਨਹੀਂ।
ਇਹ ਭਾਈ ਖੇਤ ਵਾਲਾ ਮਾਲਕ ਵੀਰ ਹੈ, ਇਹ ਕਹਿੰਦਾ ਵੀ ਮੇਰੇ ਖੇਤ ਖਾਲੀ ਕਰੋ, ਖੇਤ ਤਾਂ ਖਾਲੀ ਹੋਣਗੇ ਜੇ ਪਰਾਲੀ ਚੱਕੀ ਜਾਊਗੀ। ਗੋਗੀ ਉੱਪਰ ਤੇ ਤਾਂ ਐਨ ਇਕੱਠੀ ਜੀ ਕਰਤੀ ਟਰਾਲੀ।
ਪਰਾਲੀ ਤਾਂ ਚੱਕੀ ਜਾਊਗੀ।
ਇਹ ਰੱਸੇ ਪੈਣਗੇ।
ਓਏ ਤਾਂ ਉਹ ਨਾ ਇਹ ਤਾਂ ਟਰਾਲੀ ਦੇਖੀ ਪਿੱਛੇ ਤੇ ਆ ਕੇ ਕਿਆ ਹੋਈ ਵੀ ਹੈ।
ਉਹ ਠੀਕ ਆ, ਪਰਾਲੀ ਤਾਂ ਹੈਗੀ ਆ ਵਿੱਚ।
ਖੇਤ ਖਾਲੀ ਹੋ ਗਿਆ ਕਿਉਂ? ਕਿਉਂ ਹਰ ਤੇ ਖੇਤ ਤਾਂ ਖਾਲੀ ਹੋ ਗਿਆ।
ਇਹ ਟਰਾਲੀ ਪਿੰਡ ਕਨੀ ਨੂੰ ਲੈ ਗਿਆ ਇਹ।
ਉਹ ਹਵਾ ਚੱਲਦੀ ਆ
ਜਾ ਕੇ ਖਾਓ ਰੋਟੀ, ਮੈਂ ਜਾਊਂਗਾ ਟਰਾਲੀ ਫਿਰ ਆ ਕੇ ਮੈਂ ਸਭ
ਫਿਰ ਚੱਲੀਏ ਆਪਾਂ ਕੰਬਾਈਨਾਂ ਲੈ ਕੇ।
ਬਾਈ ਬਣ ਕੇ ਹੌਲੀ ਹੌਲੀ ਲੈ ਕੇ ਆਈ, ਗੱਲ ਸੁਣ ਲਾ।
ਬਲਦਾਨ ਲਿਆ
ਨਹੀਂ ਚਾਹ ਲੈਣ ਦਾ
ਜ਼ੋਰ ਬਹੁਤ ਲੱਗਿਆ ਵਾ ਇਹਦਾ ਥੋੜੀ ਸਾਡੀ।
ਆਪਾਂ। ਚਾਚਾ ਤਲੀਏ ਬਾਹਾਂ ਦੁਖਣ ਲੱਗ ਗਈ ਅੱਜ ਓਏ।
ਹਾਂ,
ਉਹ ਹਰ ਕਿਸੇ ਦਾ ਸੁਣ ਲਓ, ਨਹੀਂ ਕਹਿੰਦਾ ਮੈਂ ਚਾਹ ਲੈਣ ਸਾਰਿਆਂ ਨੇ ਲੰਘ ਜਾਣਾ ਘਰ ਨੂੰ ਕਹਿੰਦਾ।
ਪਰਾਲੀ ਦੀ
ਕੀਰਤਨ ਦਾ ਪਾਈਪ ਲਾਉਣ ਵੀ ਨਹੀਂ ਆਉਣਾ।
ਅੱਛਾ ਪਏ ਤੇ ਹਜੇ।
ਅੱਜ ਪਏ ਤੇ
ਹਾਂ
ਕੀਰਤਨ ਕਹਿੰਦਾ ਵੀ ਪਾਪਾ ਮੋਟਰ ਕੱਲ ਨੂੰ ਚਲਾ ਲਾਂਗੇ, ਘਰ ਨੂੰ ਚੱਲੀਏ।
ਬਈ ਹਾਸ ਵੀ ਨਹੀਂ ਹੁੰਦਾ, ਥੱਕ ਗਏ ਨੇ। ਕੀਰਤ ਕੀਰਤ ਇੱਕ ਪੁੱਲਾ ਦਾ ਦੂਏ ਥੱਲੇ ਤੇ ਗਿਰ ਕੇ ਦਿਖਾ ਦੇ ਯਾਰ, ਤੇਰਾ ਸਟੰਟ ਦੇਖਣਾ ਹੈ।
ਇਹ ਤਾਂ ਦੋ ਵਾਰ ਤਾਂ ਅੱਗੇ ਨੂੰ ਜਾਂਦਾ, ਦੋ ਵਾਰ ਪਿੱਛੇ ਨੂੰ ਆਉਂਦਾ, ਇੰਨੇ ਸਾਲਾ ਪੂਲੇ ਦਾ ਪਹਿਲਾਂ ਵੀ ਹੁੰਦਾ।
ਦੇਖ ਲਾ, ਪਹਿਲਾਂ ਆਪਾਂ 1 ਕਿੱਲੇ ਦੀ ਪਰਾਲੀ ਪਾ ਦਿੰਦੇ ਤੇ ਨਾ ਇਹ ਟਰਾਲੀ 'ਚ 11 21 ਦੀ।
ਹੋਰ ਇੱਕ ਕਿੱਲੇ ਟਰਾਲੀ 'ਚ ਪਾ ਦਿੰਦੇ।
ਹਾਂ ਤਾਂ ਅੱਜ ਇਕੱਠੀ ਜੀ ਕਰਤੀ, ਨਹੀਂ ਤਾਂ ਬਾਹਰ ਨੂੰ ਚੌੜੀ ਆਪਾਂ ਬਹੁਤ ਲੈ ਜਾਂਦੇ ਤੇ ਟਰਾਲੀ ਨੂੰ। ਅੱਗੇ ਨੂੰ ਵੀ ਛਤਰੀ ਤੱਕ ਜਾਂਦੇ ਤੇ ਜਦ ਅਸੀਂ ਪਰਾਲੀ ਦਾ ਇੱਕ ਵਾਰ ਸੀਜ਼ਨ ਲਾਇਆ ਤਾਂ ਅਸੀਂ 855 ਤਿਆਰ ਕਰਿਆ ਤਾਂ ਆਪਣੇ ਵਾਲਾ। ਜਾਂ ਮੈਂ ਕਹਿੰਦਾ 50 55 ਗੇੜੇ ਲਾਤੇ ਤੇ ਆਪਾਂ ਨੇ।
ਥੋੜੀ ਜਿਹੀ ਪਰਾਲੀ ਆ ਕਿਤੇ ਵੀ ਇੱਥੇ ਤੱਕ ਹੀ ਜਾਣੀ ਆ।
ਵਧੀਆ ਰਹਿ ਕੇ ਬਿੱਡ ਖੋਲ ਲਿਆ ਅੱਜ ਆਪਾਂ ਨੇ। ਅੱਜ ਤਾਂ ਇਹੀ ਜੀ ਹਾਲਤ ਹੋ ਗਈ ਸੀ, ਪੌੜੀ ਲਾ ਲਾ ਕੇ ਪੁੱਲ, ਪੌੜੀ ਲਾ ਲਾ ਕੇ ਪੁੱਲ ਗਿਰਨੇ ਪਏ ਆ।
ਹੋ ਗਿਆ ਦੋ ਬੜੇ ਨਾ ਨਾ ਤੂੰ ਲਾਏ ਓਏ,
ਕਿੰਨੇ ਹੋ ਗਏ
ਆ ਡੀਪਾ ਕਹਿੰਦਾ ਇਹ ਤਾਂ ਐਂ ਆ ਜਾਣੀ ਸੀ।
ਉਹ ਇੱਧਰ ਉੱਚੀਆਂ ਤੋਂ
ਡੀਪਾ ਚਾ।
ਹਾਂ, ਮੈਂ ਤੈਨੂੰ ਕਹਿਣ ਤਾਂ ਰਾਤ ਵੀ
ਹਾਂ
ਆ ਜਾ ਕੇ ਇੱਧਰ ਲਾ।
ਬਿੱਡ ਖੋਲਣਾ ਪਊਗਾ ਆਪਾਂ ਨੂੰ, ਤਾਂ ਕਰਕੇ
ਉਹ ਨਹੀਂ ਹੁੰਦਾ ਤਾਂ ਇੱਧਰ ਲਾ ਪਿੱਛੇ, ਪਿਛਲੇ ਪਾਸੇ ਲਾ, ਇੱਧਰ ਹੋਰ ਬਾਹਰ ਕੱਢ ਦੇ ਮਾੜੀ ਜੀ।
ਅੱਛਾ, ਉਰੇ ਤੇ ਨਾ ਦੇਖੀ ਬਾਹਰ ਬਾਹਰ ਉਰੇ ਤੇ ਬਾਹਰ ਦਿਖਾਉਣ ਲੱਗੇ ਹੈ।
ਇੱਧਰ
ਬਸ
ਗਰਮੀ ਲੱਗੇ ਤਾਂ ਦਿਖਾਉਣ,
ਮੈਂ ਵੀ ਭਿੱਜੇ ਵਾ, ਹਾਂ ਗਰਮੀ।
ਚੱਲ
ਗਰਮੀ ਆਈ ਵੀ ਹੈ।
ਗਰਮੀ ਮੈਨੂੰ ਸਭ ਤੋਂ ਵੱਧ ਆਈ ਵੀ ਹੈ, ਤੁਸੀਂ ਜ਼ੋਰ ਘੱਟ ਮਾਰਿਆ।
ਅਸੀਂ ਮੋਟੀਆਂ ਕਮੀਜ਼ਾਂ ਪਾਈਆਂ ਵੀਆਂ, ਚਾਚੇ ਨੇ ਬਨੈਣ ਪਾਈ ਵੀ ਹੈ।
ਤਾਂ ਹਾਂ, ਮੈਂ ਬਨੈਣ ਪਾਈ ਵੀ ਤਾਂ
ਤੇਰੇ ਵਾਲਾ ਤਾਂ ਕੁੜਤਾ ਜੋ ਦੂਆ ਨਾ, ਤੇਰਾ ਜ਼ਿਆਦਾ ਵਧੀਆ ਕੱਪੜਾ।
ਅੱਜ ਇੱਕ ਹੋਰ ਆਉਂ ਵੀ ਤਾਂ ਲੱਦੀ ਗਈ ਟਾਈਮ ਨਾਲ, ਇਹ ਪਕੌੜੇ ਖਾਦੇ ਵੇ ਤੇ।
ਸਵੇਰੇ।
ਅੱਛਾ।
ਹਾਂ
ਹਾਂ, ਅੱਜ ਪਕੌੜੇ ਬਈ ਸੱਚ।
ਉਹ ਬਾਹਰ ਕੱਢ ਮਾੜੀ ਜੀ ਓਏ, ਡਿੰਪੇ ਖੜ ਜਾ।
ਬਸ ਪਾਸ ਪਾ ਲੈ ਜਣੇ ਦੋ, ਕੋਟਾ ਵਾਧੂ ਹੋ ਗਿਆ ਆਪਣੇ ਕੋਲ ਪਰਾਲੀ ਦਾ। ਤਿੰਨ ਗੇੜੇ ਲੱਗ ਗਏ।
ਕੱਲਿਆ ਦੇਖੋ, ਹੈਲੋ ਬੰਦਾ ਫਿਊਜ਼ ਲਾ ਕੇ
ਹਾਂ ਹਾਂ, ਫਿਊਜ਼ ਨਹੀਂ, ਪੌੜੀ ਰੱਖਣ ਚੱਲਿਆ। ਬੱਲਾ ਬੱਲਾ, ਟਰਾਲੀ ਕਿੰਨੀ ਉੱਚੀ ਚੱਕਦੀ, ਚੌੜੀ ਨਹੀਂ ਤਾਂ ਕਰਕੇ ਲੰਬੀ ਲੰਬੀ ਲੱਗੀ ਜਾਂਦੀ। ਚਲੋ ਕੋਈ ਨਾ, ਇਹ ਹੁਣ ਲੱਦੀ ਤੇ ਦਾਈ ਖੜਾ ਦੇਣੀ ਅਸੀਂ ਨੇ, ਫੇਰ ਇੱਕ ਵਾਰ ਮਤਲਬ ਹਵਾ 'ਚ ਨਿਕਲ ਜੂਗੀ ਇਹ ਚਾ।
ਇਹ ਜਿਹੜਾ ਮੰਗਣਾ ਆਊਗਾ ਉਹ ਉਤਾਰ ਲੂਗਾ।
ਠੀਕ ਹੈ, ਜਿਹੜਾ ਮੰਗਣਾ ਹੋਊਗਾ ਉਤਾਰ ਲੂਗਾ।
ਮੰਗਣ ਵੀ ਨਹੀਂ ਆਉਣਾ ਕਿਸੇ ਨੇ ਟਰਾਲੀ, ਅਗਲਾ ਕਹੂਗਾ ਪਰਾਲੀ ਸਾਨੂੰ ਪਤਾ ਕਿੰਨੀ ਹੈ,
ਜਿਹੜਾ ਮੰਗਣ ਆ ਗਿਆ ਉਹਨੂੰ ਕਹਿ ਦੂੰਗਾ ਵੀ ਗਰਨ ਮੋੜਨੀ ਉਹਦੇ ਜੋਗੀ ਇਹ ਪਰਾਲੀ।
ਮੋੜ ਕੇ ਲੈ ਜਾਓ।
ਹਾਂ, ਗਰਨ ਮੋੜ ਦੇ ਉੱਪਰ ਤੇ ਪਰ ਟਰਾਲੀ ਲੈ ਜਾ।
ਆਪਾਂ ਸਵਾ ਤੱਕ ਖਾਲੀ ਨਹੀਂ ਕਰਨੀ।
ਲਾ ਲੋਹੜੀ ਤੱਕ ਨਹੀਂ ਕਰਨੀ ਆਪਾਂ ਨੇ।
ਨਹੀਂ ਸਵਾ ਲੋਹੜੀ ਤਾਂ ਗਾਂ ਆਉਣੀ ਹੈ।
ਆਹੋ, ਲੋਹੜੀ ਨੂੰ ਵੀ ਤੇ ਜਾਂਦੇ ਹੁੰਨੇ ਆ।
ਨਹੀਂ ਫਿਰ ਉਹ ਟਰਾਲੀ ਦਾ ਆਪਾਂ ਨੂੰ ਸਵਾ ਵਾਸਤੇ ਪਹਿਲੇ।
ਇਹਨੂੰ ਨਹੀਂ ਪਤਾ ਇਹ ਸਕੀਮ ਆਪਣੀ ਲਾ ਰਿਹਾ ਵੀ ਇਹਨਾਂ ਨੂੰ ਮੈਂ ਬਜਾਈ ਬਜੂ ਚ ਲਾਂਗੇ, ਆਪੇ ਸਾਈ ਕਰੀ ਜਾਣਗੇ ਬਸ।
ਹਾਂ ਅੱਛਾ,
ਨਾ ਬਜਾਈ ਦਾ ਆਪਾਂ ਨੂੰ ਚੱਕਰ ਨਹੀਂ ਹੈਗਾ।
ਕੋਈ ਨਾ, ਕੁੰਡੇ ਪਾ ਲੈ।
ਇਹ ਤਾਂ ਆਪਾਂ ਨੇ ਕੱਲ ਨੂੰ ਖਾਲੀ ਕਰਨੀ ਆ।
ਕੱਲੂ ਕੋਈ ਨਾ, ਕੱਲੂ
ਕੱਲ ਨੂੰ ਕਰ ਦੂੰਗਾ ਖਾਲੀ, ਹੁਣੇ ਕਰ ਦਿੰਨੇ ਆ।
ਉਹ ਨਹੀਂ ਨਹੀਂ, ਇਹ ਨਹੀਂ ਇਹ ਤਾਂ 15 ਦਿਨ ਨਹੀਂ ਛੇੜਨੀ।
ਹਾਂ ਬਸ ਫੌਜੀ ਨੇ ਕਹਿਤਾ।
ਡੱਬਾ ਡੱਬਾ ਆਪਾਂ ਸਵਾ ਜੋਗਾ ਰੱਖ ਲੈਣਾ ਚਾਚਾ ਵਿੱਚੇ ਕਿ
ਬਚ ਗਿਆ
ਹਾਂ
ਨਹੀਂ, ਫਿਰ ਡੱਬਾ ਡੱਬਾ ਰਹਿ ਜੂਗਾ।
ਤੇ ਫੌਜੀ ਨੇ ਕਹਿਤਾ ਮੈਂ ਬਚ ਗਿਆ, ਲੈ ਫੜ ਦੇ ਗੜਾ।
ਗਲਤੀ ਕਰਤੀ, ਪੱਲੀ ਵੀ ਹੇਠਾਂ ਵਿਛਾ ਦੇਣੀ ਸੀ ਸਵਾ ਜੋਗੀ।
ਇਹਦੇ ਥੱਲੇ ਬੈਠ
ਕੋਈ ਪੱਲੀ ਪਹਿਲੇ ਹੀ ਵਿਛਾ ਦਿੰਦੇ।
ਲੈ ਵੀ ਚਲੋ।
ਝੂਲਦੀ ਆ ਟਰਾਲੀ ਬਹੁਤ। ਆ ਜਾਓ ਹੁਣ ਦਲਵੀਰ ਸਿੰਘ। ਮਾ ਦਸੰਬਰ ਮਹੀਨਾ ਹੋਇਆ ਪਿਆ ਧੁੰਦ ਕਰਕੇ ਹਨਾ।
ਤਾਂ ਗੋਭੀ ਜਾ
ਲਓ ਜੀ ਮਿੱਤਰੋ, ਪਰਾਲੀ ਦਾ ਕੰਮ ਨਿਬੇੜ ਕੇ ਨਿਕਲ ਚੁੱਕੇ ਆ ਮਸ਼ੀਨਾਂ ਲੈ ਕੇ। ਤੇ ਪਹਿਲਾਂ ਤਾਂ ਤੁਸੀਂ ਧੁੰਦ ਚੈੱਕ ਕਰੋ, ਦੇਖੋ ਧੁੰਦ ਕਿੰਨੀ ਹੋ ਗਈ। ਇੱਕ ਗੋਗੀ ਲੈ ਕੇ ਆਇਆ ਪਿੱਛੇ ਮਸ਼ੀਨ, ਮੂਹਰੇ ਡਿੰਪਾ ਚ ਹੈ। ਤੇ ਹੁਣ ਜਾ ਕੇ ਕਟਰ ਵਰ ਲੋ ਕੇ ਅੱਜ ਮੁੱਛਲ ਵੱਢਣੀ ਆ। ਫੇਰ ਪਿੰਡ 'ਚ ਆ ਅਸੀਂ, ਰਜਿੰਦਰਗੜ੍ਹ 'ਚ ਆ ਪਿੰਡ।
ਮਾਰ ਲਿਆ
ਬਾਈ ਅੱਜ ਤਾਂ ਸਾਲਾ ਚਾਚਾ ਜੰਮਣੇ ਵਾਲੀ ਕੰਮ
ਬਾਈ, ਮੈਂ ਤਾਂ ਕਹਿਤਾ ਤੇਰੀ ਚਾਚੀ ਉਹ ਉੱਥੇ ਤਾਂ ਨਵੀਂ ਠੰਡੀ
ਕਰਿਆ ਤਾਂ ਪਾ ਪੋਰਾ ਪੋਰਾ ਚਾਹ ਪਾ। ਐ ਮਸ਼ੀਨ ਦੀ ਹੋ ਗਈ ਸੈਲਫ ਦੀ ਪ੍ਰੋਬਲਮ। ਇਹਦੀ ਘੁੱਗੀ ਘੁੱਗੀ ਸੜ ਗਈ ਜਮਾਈ।
ਤੂੰ ਕੀ ਕਹੇ, ਸੈਲਫ ਸੜ ਗਈ।
ਅੱਛਾ, ਸਾਰੀ ਸੈਲਫ ਹੋ ਗਈ, ਠੀਕ ਹੈ। ਕਿੰਨਾ ਖਰਚਾ ਆਉਂਦਾ ਤੇ ਜੇ ਸੈਲਫ ਰਿਪੇਅਰ ਕਰਾਉਂਦੇ ਆਪਾਂ? ਗੋਗੀ ਅੱਧੇ ਅੱਧੇ ਗਲਾਸ ਪਾ ਬੁਗੇ, ਐਨੇ ਨਹੀਂ।
8000।
ਜੇ ਤਾਂ ਦੇਸੀ ਸਮਾਨ ਪਾਉਣੇ ਆ ਫਿਰ ਤਾਂ ਲੱਗਦਾ 4000 ਰੁਪਈਆ,
ਹਾਂ
ਫਿਰ ਲੱਗਦਾ 5 ਰੁਪਏ।
ਜੇ ਪੂਰਾ ਰੀਜਨਲ ਕੰਮ ਕਰਾਉਂਦੇ ਆ ਫਿਰ ਲੱਗਦਾ 9000 ਰੁਪਈਆ।
ਫੇਰ 9000 ਰੁਪਏ ਲੱਗਦਾ।
ਫਿਰ ਨਵੀਂ ਲਿਆਂਦੀ ਆਪਾਂ ਨੇ 11,000 ਦੀ।
ਹਾਂ, 10,000 ਦੀ ਨਵੀਂ ਉਹਦੇ ਨਾਲ ਦੀ ਤਾਂ,
10 ਹੈ ਉਹਦੇ ਨਾਲ ਦੀ ਆ।
ਉਹਦੇ ਨਾਲ ਦੀ ਆਊਗੀ ਹੁਣ।
ਆ ਇਹੀ ਜੀ ਚਾਹ ਨੂੰ ਨਾ ਕਣਕ 'ਚ ਬੜਾ ਹੀ ਮਿਸ ਕਰ ਦਿੰਦੇ ਅਗਲਾ।
ਸਾਡਾ ਸਾਡਾ ਵੀ ਘਰ ਦਾ ਇੱਕ ਕੰਮ ਕਰਦੇ ਆ, ਘਰਾਂ ਚਾਹ ਪੀ ਕੇ ਆਉਂਦੇ ਆ ਪਹਿਲਾਂ, ਫਿਰ ਆ ਕੇ ਖੇਤਾਂ 'ਚ ਪੀਂਦੇ ਆ ਵੀ ਲੈ ਕੇ 3 ਵਜੇ ਵਾਸਤੇ, ਉਹ ਵੀ ਆਉਂਦੀ ਵਾਰੇ ਪੀ ਲੈਂਦੇ ਆ।
ਇਹ ਫਿਰ ਤੈਨੂੰ ਪਤਾ ਹਾਈ ਫਾਈ ਬੰਦੇ ਆ।
ਇਹ ਚਾਹ ਦੇ ਵੈਰੀ।
ਦੇਖ ਜਿਹਨੇ ਮਸ਼ੀਨ ਚਲਾਉਣੀ ਆ ਉਹਦਾ ਖੜਾ ਹੈ।
ਪ੍ਰੋਫੈਸ਼ਨਲ
ਚਾਹ ਨਹੀਂ ਪੁੱਛੀ ਕੁਛ ਨਹੀਂ, ਹਲਾ ਠੰਡੀ ਕਰ
ਲੈ ਫੜ ਗਲਾਸ
ਉਹਦੇ ਪਾ ਲਾ ਗਲਾਸ ਚ।
ਲਈ
ਗੋਗੀ, ਚਾਚੇ ਨੂੰ ਦੇ ਦਿੰਦਾ ਪਹਿਲਾਂ ਦੇ ਗਲਾਸ ਦੇ ਦੇ, ਠੰਡੀ ਕਰਕੇ ਪੀ ਲੂਗਾ।
ਨਾ ਚਾਚਾ ਜੀ, ਚਾਚਾ ਜੀ ਦਾ ਫੁੱਦੂ ਆ।
ਕਹਿੰਦਾ ਉਹ ਆਇਆ, ਉਹਨੂੰ ਪੁੱਛਦਾ ਕਲੱਚ ਠੀਕ ਆ? ਜੱਟ ਇਹਨੂੰ ਮੈਂ ਦੱਸਤਾ ਵੀ ਕਲੱਚ ਨਹੀਂ ਠੀਕ, ਮੈਂ ਫੁੱਦੂ ਹੈ ਕਹਿੰਦਾ। ਮੈਨੂੰ ਕਹਿੰਦਾ ਗਾਹਾਂ ਕਰ, ਅੱਗੇ ਕਰ। ਮੈਂ ਕਿਹਾ ਮੈਂ ਨਹੀਂ ਕਰਨੀ, ਮੈਂ ਤਾਂ ਐਂ ਪਾਉਂਗਾ, ਮੈਂ ਉਹ ਗਟਰ ਪਾਤਾ। ਸਾਲੇ ਮੰਨਦਾ ਹੀ ਨਹੀਂ ਕਹਿੰਦਾ ਤੁਹਾਡਾ ਟੱਬਰ ਤਾਂ ਕਹਿੰਦਾ।
ਉਹ ਨਹੀਂ ਪਤਾ ਗੱਲ ਕਿਆ ਹੈ, ਇਹ ਕਹੀ ਜਾਂਦਾ ਇੱਧਰ ਦੇਖ, ਮਾਂ ਜਦ ਇੱਕ ਪਾਸਾ ਪੈ ਗਿਆ ਉਹਦਾ ਚੱਕ ਦੇ ਪਾਈ ਦੂ।
ਨਹੀਂ ਪਊਗਾ ਇੱਕ ਪਾਸੇ ਨੂੰ ਚਲੀ ਜਾਊ।
ਨਹੀਂ ਇੱਕ ਪਾਸੇ ਗੱਲ ਚੱਲੀ ਜਾਊ। ਤੇ ਮੂਹਰੇ ਤੇ ਮੈਨੂੰ ਕਹਿੰਦਾ ਚੱਲ ਹੁਣ ਮੈਂ ਨਹੀਂ
ਮੁੱਛਾਂ ਖੜੀਆਂ ਕਰੋ ਸਾਡੀਆਂ ਦੋ ਦੀ ਤਾਂ ਖੜੀਆਂ ਤੁਸੀਂ ਵੀ ਕਰੋ ਖੜੀਆਂ।
ਮੁੱਛਲ ਵੱਢਣੀ ਆ, ਮੁੱਛਲ ਵੱਢਣੀ ਆ, ਫਰਕ ਰਹਿੰਦਾ ਯਾਰ।
ਮੁੱਛਲ ਵੱਢਣੀ ਹੈ।
ਉਹ ਗਰੀਸ ਲਿਆਵਾਂ ਥੋੜਾ ਥੋੜਾ?
ਮੈਂ ਕਿਹੜੇ ਵੱਢਣੀ ਹੈ?
ਮੁੱਛਲ ਵੱਢਣੀ ਆ।
ਬੋਲ ਨਹੀਂ।
ਗਰੀਸ ਲਿਆਵਾਂ ਥੋੜਾ ਥੋੜਾ, ਮੁੱਛਾਂ ਲਾ ਲਈ ਆ।
ਉਹ ਫਿਰ ਹੱਥ ਤਿਲਕੀ ਜਾ ਕਰਨਾ।
ਮੈਂ ਕਿਹੜੇ ਵੱਢਣੀ ਹੈ?
ਹਾਂ ਨਾ ਵੱਢਣੀ ਦਾ ਕਿਆ ਹਾਲ ਵਾ? ਠੀਕ ਵਾ?
ਕਿਆ ਹਾਲ
ਆਏ ਮੁੱਛਲ ਕਾਟੇਗਾ ਅੱਜ।
ਹੈ? ਮੁੱਛਲ
ਹਾਂ
मुच्छल तो काटूंगा, मोटरसाइकिल में चाबी उसका बीच में ही पड़ा है,
तुम्हारे तो है ही नहीं मुझे।
ਮਾਮੇ ਚੱਲਿਆ।
सो कृपया यात्री ध्यान दें।
यात्री दर कृपया ध्यान दें, गाड़ी नंबर
ਚੰਡੀਗੜ੍ਹ ਨੰਬਰ, ਠੀਕ ਹੈ। ਹੁਣ ਤੂੰ ਕਿੱਧਰ ਨੂੰ ਹੋਣਾ?
ਲੀਵੋ ਲੀਵੋ ਗਾੜੀ।
ਹੈ। ਮੈਂ ਸਰਹੰਦ ਜਾ, ਉਹਦੇ ਬਾਅਦ ਰਾਜਪੁਰ।
ਸਰਹੰਦ ਰਾਜਪੁਰਾ, ਸਰਹੰਦ ਚੱਲਿਆ। ਅੱਛਾ,
ਸਰਹੰਦ ਗਏ।
ਸਰਹੰਦ ਪੈਸੇ ਕਢਾ ਕੇ।
ਹਾਏ ਨੀ ਤੇਰੇ ਹੈਪੀ ਬਰਥਡੇ ਤੇ
ਹਾਂ ਚੱਲ ਮੇਰਾ ਹੈਪੀ ਬਰਥਡੇ ਲਿਆਈ, ਪਾਰਟੀ ਪਾਈ ਕਰ ਲੂੰਗੇ ਆਪਾਂ। ਨਹੀਂ ਕੋਈ ਜਿਹੜਾ ਕੋਈ ਮਰਜ਼ੀ ਬਰਥਡੇ ਮੇਰੇ ਨਾਲ ਤੇ।
ਹਾਏ ਨੀ ਤੈਨੂੰ ਹੈਪੀ ਬਰਥਡੇ ਨੀ,
ਹੈਪੀ ਬਰਥਡੇ।
ਤੂੰ ਵੀ ਕਹਿ ਦੇ, ਤੇਰਾ ਮੂੰਹ ਦੁਖਦਾ।
ਤੈਨੂੰ ਕੁਛ ਨਹੀਂ ਦੇਣਾ ਦੇਣਾ।
ਤੈਨੂੰ ਕੁਝ ਨਹੀਂ ਦੇਣਾ, ਤੂੰ ਮੁੱਛਲ ਵੱਢੂਗਾ।
ਹਾਂ ਚਲੋ ਵੀ ਚਲੋ।
ਹਾਏ ਹਾਏ, ਆ ਗਿਆ ਤਾਂ, ਆ ਗਿਆ ਤਾਂ।
ਹਾਂ ਤਾਂ ਕੁਛ ਨਹੀਂ, ਚਾਚੇ ਨਾਲ ਲਫਾਫੀ ਰੱਖੀ ਵਿਆ ਕਾ ਨਾ।
ਉਹ ਨਿਕਲਿਆ, ਨਿਕਲਿਆ ਵਾ ਤਾਂ ਅੱਗੇ।
ਆ ਨਹੀਂ ਉਹਦਾ ਟੌਫੀ ਦੀ।
ਚੱਲ ਠੀਕ ਹੈ, ਚੱਲ ਚੱਲ ਚਾਚਾ ਪੀ ਭਰ ਦੋ ਘੁੱਟਾਂ, ਠੰਡੀ ਹੋ ਚਾ। ਲਟਕਾ ਲੈ ਇਹਨੂੰ ਮਸ਼ੀਨ ਪਰੇ ਉੱਪਰੇ। ਇਹਨੂੰ ਅੱਜ ਬੰਦ ਨਹੀਂ ਕਰਨਾ, ਇਹਦੀ ਸੈਲਫ ਖੋਲ ਕੇ ਮੂਹਰੇ ਉਹ ਲਾਤਾ, ਗੱਤਾ ਲਾਤਾ ਨਟਾਂ 'ਚ, ਜੁਗਾੜ ਕਰਿਆ ਬਸ, ਇਹਨੂੰ ਬੰਦ ਨਹੀਂ ਕਰਨਾ, ਰੱਸਾ ਪਾ ਕੇ ਕਰੀ ਅੱਜ ਸਵੇਰੇ। ਸਾਰਾ ਫੁੱਕ ਗਿਆ ਸਮਾਨ ਜਿਆਦਾ ਸੈਲਫ ਤੋਂ ਲੈ ਕੇ ਇੰਜਣ ਦਾ ਲੈ ਲੈਣ ਦੇ ਦਾ। ਜਦੋਂ ਜੀਰੀ ਦਾ ਸੀਜ਼ਨ ਸ਼ੁਰੂ ਸ਼ੁਰੂ ਹੋਇਆ ਤਾਂ ਉਦੋਂ ਨਾ ਮਤਲਬ ਮੌਸਮ ਸਾਫ਼ ਹੋਣ ਕਰਕੇ ਬੜਾ ਘੈਂਟ ਲੱਗਦਾ ਹੁੰਦਾ ਤਾਂ ਰੰਗ, ਮਸ਼ੀਨਾਂ ਵੀ ਬੜੀਆਂ ਘੈਂਟ ਲੱਗਦੀਆਂ ਹੁੰਦੀਆਂ ਸੀ। ਆ ਹੁਣ ਧੁੰਦ ਜੀ ਆਣਾ ਸਵੇਰ ਦੀ, ਉਹ ਹੁਮਸ ਜੀ ਹੋਈ ਵੀ ਆ, ਦੇਖ ਲਓ ਵੀ ਦੁਪਹਿਰ ਤੋਂ ਬਾਅਦ ਦਾ ਟਾਈਮ ਹੋ ਗਿਆ, ਦੇਖੋ ਕਿਵੇਂ ਦੀ ਹੈ ਨਾ ਧੁੰਦ ਲੱਗਦੀ ਆ। ਟਰਾਲੀਆਂ ਦੋ ਦੀ ਟੀਸੀ ਕੱਢ ਚੱਲੀਆਂ ਤੇ 3:30 ਵਜੇ ਦਾ ਟਾਈਮ ਹੋ ਗਿਆ। ਬਈ ਟਰੈਕਟਰ 'ਚ ਜ਼ੋਰ ਬਹੁਤ ਆ। ਉਹ ਟਰਾਲੀ ਵੀ ਲਾਤੀ ਨੇੜੇ।
ਲਓ ਜੀ ਮਿੱਤਰੋ, ਹੋ ਗਿਆ ਰਾਤ ਦਾ ਵੇਲਾ ਤੇ ਕਰਤੀਆਂ ਮਸ਼ੀਨਾਂ ਲਾਈਨ ਅਪ, ਸਾਫ਼ ਜਿਹੀਆਂ ਕਰੀਆਂ ਥੋੜ੍ਹੀ ਥੋੜ੍ਹੀਆਂ। ਇਹਦੀ ਖੋਲ੍ਹੀ ਵੀ ਸੈਲਫ, ਉਹ ਤੁਹਾਨੂੰ ਪਹਿਲਾਂ ਤਾਂ ਸੈਲਫ ਦੇ ਦਰਸ਼ਨ ਕਰਾਵਾਂ। ਉਹ ਦੇਖੋ, ਆਪਾਂ ਨੇ ਉੱਥੇ ਸੈਲਫ ਦੀ ਜਗ੍ਹਾ ਤੇ ਆਹ ਗੱਤਾ ਕੱਟ ਕੇ ਲਾਤਾ ਤਾ ਅੱਜ, ਹੈਨਾ, ਕਚਰੇ ਕੁਚਰੇ ਤੋਂ। ਸੈਲਫ ਇਹਦੀ ਲਿਆਉਣੀ ਹੈ ਨਵੀਂ, ਕਿਉਂਕਿ ਪੁਰਾਣੀ ਦੀ ਰਿਪੇਅਰ ਤੇ ਖਰਚਾ ਆਉਂਦਾ ਕਾਫੀ, 2000 ਦੀ ਮਸਲਾ ਰਹਿੰਦਾ ਸਾਰਾ। ਫਿਰ ਆਪਾਂ ਕਿਹਾ ਵੀ ਨਵੀਂ ਓ ਲੈ ਲੈਣੀ ਹੈ, ਹੈਨਾ ਜੀ। ਲੇਲੈਂਡ ਦੀ ਬੜੇ ਫਲਾਈ ਵੀਲ ਚ ਇਹਦੀ, ਹੈਨਾ। ਤੇ ਉਧਰ ਉਹ ਮਸ਼ੀਨ ਨੂੰ ਲੱਗੇ ਚਾਚੇ ਵੀ ਸਾਫ਼ ਕਰਨ। ਬਾਕੀ ਚੱਲਦੇ ਆ ਹੁਣ ਘਰ ਨੂੰ ਫਿਰ। ਬਹੁਤ ਸੋਹਣਾ ਕੰਮ ਹੋ ਗਿਆ ਅੱਜ, ਤਕਰੀਬਨ ਤਿੰਨ ਟਰਾਲੀਆਂ ਭਰਤੀਆਂ ਅੱਜ ਵੀ। ਤੇ ਉਹ ਬਾਈ ਜੀ ਉਹਨੀ ਸਵਰਾਜ ਜਿਹੜਾ ਗੜਿਆ ਤਾਂ ਆਪਾਂ ਵੀਡੀਓ ਸ਼ੂਟ ਕੀਤੀ ਸੀ, ਨਿਕਲ ਗਿਆ ਬਾਈ। ਬਾਕੀ ਜ਼ੋਰ ਬਹੁਤ ਆ ਟਰੈਕਟਰ 'ਚ, ਬਾਕੀ ਬਹੁਤ ਜ਼ੋਰ ਆ। ਅੱਜ ਕਾਫੀ ਰਕਬਾ ਕਰ ਲਿਆ, ਬਸ ਸਾਡੇ ਕੋਲ 2 ਕਿੱਲਿਆਂ ਦਾ ਗੇੜ ਰਹਿ ਗਿਆ, ਅਸੀਂ 10 ਕੁ ਕਿੱਲਿਆਂ 'ਚ ਲੱਗੇ ਤੇ ਅੱਜ। ਲੱਗੀਆਂ ਮਸ਼ੀਨਾਂ ਲੇਟ ਤੀਆਂ, 12, 12:15 ਤੋਂ ਬਾਅਦ ਲੱਗੀਆਂ ਜੀ, 5:15 ਹਟ ਗਈਆਂ। ਮੁੱਛਲ ਝੋਨਾ ਦਾ ਸਾਰਾ, ਐਂ ਵੀ ਨਹੀਂ ਤਾਂ ਵੀ ਖੜਾ ਦਾ, ਜੜ ਤੋਂ ਚੱਕਿਆ ਸਾਰਾ ਆਪਾਂ ਨੇ। ਵਧੀਆ ਝੱਟ ਲੱਗ ਗਈ ਅੱਜ ਵੀ। ਤੇ ਜਾਂਦੇ ਹਾਂ ਹੁਣ ਦੇਖੋ ਕਮਾਈ ਤੇ, ਬਹੁਤ ਔਖੀਆਂ ਕਮਾਈਆਂ ਨੇ। ਚਾਚਾ ਚਲੋ ਫਿਰ, ਚਲੋ ਜੀ ਫਿਰ, ਕਰੋ ਅੱਗੇ ਮਸ਼ੀਨ ਨੂੰ, ਇਹਨੂੰ ਕਰੋ ਅੱਗੇ, ਕਰੋ ਕੰਬਾਈਨ ਨੂੰ। ਸਵਰਾਜ ਤਾਂ ਫਿਰ ਅੱਜ ਕੰਬਾਈਨ ਨਾਲ ਟੋਚਨ ਪਾ ਕੇ ਕੱਢਿਆ ਤੇ ਦੂਜਾ 911 ਵੀ ਅੱਜ। ਮੋੜੀ ਆ ਕੰਬਾਈਨ ਨੂੰ ਹੁਣ। ਆ ਵੀ ਤਾਂ ਬੰਦ ਕਰਤਾ, ਦੇਖੋ ਕਟਰ ਦੀ ਆਹ ਹਾਲਤ ਹੋਣ ਲੱਗੀ, ਗੁਲਾ ਲੱਗ ਗਿਆ ਤਾਂ ਲਿਪਟਣ ਬਹੁਤ।